ਲਗਾਤਾਰ ਲੋਕ ਸਭਾ ਬਠਿੰਡਾ ਦੀ ਸੀਟ ਹੈ, ਉਹ ਹੋਟ ਮੰਨੀ ਜਾ ਰਹੀ ਹੈ। ਤਮਾਮ ਰਾਜਨੀਤਿਕ ਜਿਹੜੇ ਮੁੱਦੇ ਨੇ ਉਹ ਗਰਮਾਏ ਹੋਏ ਨੇ ਤੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਹਰ ਉਮੀਦਵਾਰ ਆਪਦੇ ਪ੍ਰਚਾਰ ਲਈ ਆਪਦੇ ਜੇ- ਜਿਹੜੇ ਚਾਹਵਾਨ ਹੈ, ਆਪਦੇ ਰਿਸ਼ਤੇਦਾਰ ਨੇ, ਆਪਦੇ ਅ, ਜਿਹੜੇ ਅ, ਪਾਰਟੀ ਦੇ ਅ, ਕਾਰਜਕਰਤਾ ਨੇ, ਉਹਨਾਂ ਨੂੰ ਮਿਲਣ ਦੀ ਜਿਹੜੀ ਭੂਮਿਕਾ ਲਗਾਤਾਰ ਜਾਰੀ ਹੈ। ਤਾਂ ਅੱਜ ਉੱਥੇ ਹੀ ਮਲੂਕਾ ਪਰਿਵਾਰ ਹੈ ਜਿਹੜਾ ਲਗਾਤਾਰ ਸਿਆਸਤ ਦੇ ਵਿੱਚ ਹੈ, ਤਾਂ ਮਲੂਕਾ ਪਰਿਵਾਰ ਵੱਲੋਂ ਵੀ ਚੋਣ ਪ੍ਰਚਾਰ ਦੇ ਵਿੱਚ ਜਿਹੜੀ ਸਿਆਸਤ ਨੂੰ ਗਰਮਾਉਣ ਵਾਸਤੇ ਲਗਾਤਾਰ ਬੀਜੇਪੀ ਦਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਤੇ ਉੱਥੋਂ ਦੇ ਉਮੀਦਵਾਰ ਨੇ, ਉਹ ਮੇਰੇ ਨਾਲ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਪਹਿਲਾਂ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਮੈਮ, ਕਿਸ ਤਰ੍ਹਾਂ ਦੇਖਦੇ ਹੋ, ਲੋਕ ਸਭਾ ਸੀਟ ਹੈ ਜਿਹੜੀ ਬਠਿੰਡੇ ਦੀ ਹੋਟ ਮੰਨੀ ਜਾ ਰਹੀ ਹੈ, ਮੁਕਾਬਲਾ ਉਹ ਪੂਰਾ ਗਰਮਾਇਆ ਹੋਇਆ, ਇੱਕ ਪਾਸੇ ਕੈਬਨਿਟ ਮੰਤਰੀ ਨੇ, ਤਿੰਨ ਵਾਰ ਦੇ ਸਾਂਸਦ ਨੇ, ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਵੱਡੀ ਮਾਰਜਿਨ ਨਾਲ ਜਿੱਤ ਰਹੀ ਹੈ, ਬਾਕੀ ਦੀਆਂ ਵੋਟਾਂ ਬਾਕੀ ਦੇ ਕੈਂਡੀਡੇਟਸ ਆਪਸ 'ਚ ਵੰਡ ਲੈਣਗੇ।
ਤਾਂ ਮੈਮ, ਜਿਹੜੇ ਮੁੱਦੇ ਨੇ ਉਹ ਤਮਾਮ ਮੁੱਦੇ, ਕੀ ਕੀ ਮੁੱਦੇ ਜਨਤਾ ਦੇ ਵਿੱਚ ਲੈ ਕੇ ਜਾ ਰਹੇ ਹੋ? ਬਹੁਤ ਸੀਆਂ ਪਾਰਟੀਆਂ ਵੱਲੋਂ ਦਾਅਵੇ ਅਲੱਗ-ਅਲੱਗ ਕੀਤੇ ਜਾ ਰਹੇ ਨੇ।
ਦੇਖੋ, ਬੀਜੇਪੀ ਦਾ ਵਿਕਾਸ ਦਾ ਮੁੱਦਾ ਹੈ। ਸਾਰੀ ਸਾਰਾ ਵਿਕਾਸ, ਏਮਸ ਬਣਾਇਆ ਹੋਵੇ, ਸੈਂਟਰਲ ਯੂਨੀਵਰਸਿਟੀ ਬਣਾਈ ਹੋਵੇ, ਸੜਕਾਂ ਦਾ ਜਾਲ ਵਿਛਾਇਆ ਹੋਵੇ, ਸਾਰਾ ਕੁਝ ਇੱਥੇ ਪਹਿਲਾਂ ਵੀ ਜੋ ਵਿਕਾਸ ਹੋਇਆ ਬੀਜੇਪੀ ਗਵਰਨਮੈਂਟ ਵੱਲੋਂ ਕੀਤਾ ਜਾ ਰਿਹਾ ਤੇ ਉਹਨਾਂ ਦਾ ਵਿਜ਼ਨ ਹੈ ਕਿ ਵੀਹ ਸੌ ਸੰਤਾਲੀ ਤੱਕ ਇੰਡੀਆ ਨੂੰ ਡਿਵੈਲਪਡ ਨੇਸ਼ਨ, ਵਿਕਸਿਤ ਭਾਰਤ ਬਣਾਉਣਾ ਹੈ। ਸੋ ਉਹ ਮੇਨ ਮੁੱਦਾ, ਉਹਦੇ ਵਿੱਚ ਸਾਰਾ ਕੁਝ ਆ ਜਾਂਦਾ, ਉਹਦੇ ਵਿੱਚ ਇੰਪਲੋਇਮੈਂਟ ਆ ਜਾਂਦੀ ਹੈ, ਹੈਲਥ, ਐਜੂਕੇਸ਼ਨ, ਇਨਫਰਾਸਟ੍ਰਕਚਰ, ਸਾਰਾ ਕੁਝ ਉਹਦੇ ਵਿੱਚ ਆ ਜਾਂਦਾ, ਜਦੋਂ ਆਪਾਂ ਵੀਹ ਸੌ ਸੰਤਾਲੀ ਦੇ ਵਿੱਚ ਇੰਡੀਆ ਨੂੰ ਇੱਕ ਡਿਵੈਲਪਡ ਨੇਸ਼ਨ ਬਣਾਉਣਾ ਹੈ।
ਮੈਮ, ਚੋਣ ਤੋਂ ਪਹਿਲਾਂ ਇਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸੀ ਵੀ ਭਾਜਪਾ ਤੇ ਅਕਾਲੀ ਦਲ ਪਹਿਲਾਂ ਜਿਵੇਂ ਚੁਣਾਵ ਇਕੱਠਾ ਲੜਦਾ ਆ ਰਿਹਾ, ਉਵੇਂ ਲੜੇਗਾ, ਪਰ ਔਨ the spot ਜੋ ਚੁਣਾਵ ਦਾ ਐਲਾਨ ਹੋ ਗਿਆ, ਨਾਲ ਦੀ ਨਾਲ ਅ, ਜਿਹੜੀ ਵਿੱਚੋਂ ਜੋ ਗਠਬੰਧਨ ਦੀ ਗੱਲ ਚੱਲੀ ਸੀ, ਗਠਬੰਧਨ ਦੀ ਕੀ ਇਹੋ ਜਿਹੇ ਵਿੱਚ ਮੁੱਦੇ ਰਹੇ ਕਿ ਗਠਬੰਧਨ ਨਾਲ ਇਕੱਠਾ ਚੁਣਾਵ ਨਹੀਂ ਲੜਿਆ ਜਾ ਰਿਹਾ?
ਦੇਖੋ, ਬੀਜੇਪੀ ਇੱਕ ਸਟਰੋਂਗ ਪਾਰਟੀ ਹੈ, ਸਟਰੋਂਗ ਹੋ ਰਹੀ ਹੈ ਦਿਨ ਬ ਦਿਨ। ਬੀਜੇਪੀ ਇਕੱਲੀ ਇਲੈਕਸ਼ਨ ਲੜ ਸਕਦੀ ਹੈ। ਸੋ ਗਠਬੰਧਨ ਦੀ ਬੀਜੇਪੀ ਨੂੰ ਪੰਜਾਬ 'ਚ ਕੋਈ ਜ਼ਰੂਰਤ ਨਹੀਂ ਹੈਗੀ, because Akali Dal is a dying party now. Akali Dal ਕੋਈ ਐਜ਼ ਸੱਚ ਪਾਰਟੀ ਵੀ ਨਹੀਂ ਰਹੀ, it is just husband and wife, ਦੋ ਜਣਿਆਂ ਦੀ ਪਾਰਟੀ ਹੈ ਬੇਸਿਕਲੀ। ਬਾਕੀ ਤਾਂ ਕੈਂਡੀਡੇਟਸ ਵੀ ਉਹਨਾਂ ਨੇ ਵੈਸੇ ਹੀ ਖੜੇ ਕਰੇ ਨੇ, ਉਹ ਕੋਈ ਉਹਨਾਂ ਨੂੰ ਜਿਤਾਉਣ ਦੀ ਜਾਂ ਉਹਨਾਂ ਨੂੰ ਇਲੈਕਸ਼ਨ ਲੜਾਉਣ ਦੀ ਅਹ, ਮਨਸ਼ਾ ਨਾਲ ਨਹੀਂ ਖੜੇ ਕਰੇ। ਇਲੈਕਸ਼ਨ ਸਿਰਫ ਇੱਕ ਸੀਟ ਤੇ ਲੜਿਆ ਜਾ ਰਿਹਾ ਅਕਾਲੀ ਦਲ ਵੱਲੋਂ। ਸੋ ਇਸ ਕਰਕੇ ਬੀਜੇਪੀ ਦਾ ਇਹਨਾਂ ਨਾਲ ਕੋਈ ਗਠਬੰਧਨ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ, ਕਿਉਂਕਿ B J P is a very strong party.
Ma'am, ਲਗਾਤਾਰ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਜਾਂਦਾ ਸੀ ਪੰਜ ਮਿੰਟ ਦੇ ਵਿੱਚ ਐਮਐਸਪੀ ਦੇਵਾਂਗੇ, ਤਾਂ ਉਹ ਐਮਐਸਪੀ, ਪੰਜ ਮਿੰਟ ਦੀ ਐਮਐਸਪੀ ਉਹ ਦਿੱਤੀ ਨਹੀਂ ਜਾ ਰਹੀ, ਪਰ ਕਿਸਾਨ ਹੁਣ ਬੀਜੇਪੀ ਦਾ ਹੀ ਵਿਰੋਧ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕਰ ਰਹੇ ਨੇ।
ਪੰਜ ਮਿੰਟ ਚ ਐਮਐਸਪੀ ਬਾਰੇ ਤਾਂ ਆਮ ਆਦਮੀ ਪਾਰਟੀ ਤੋਂ ਪੁੱਛੋ ਵੀ ਕਿਉਂ ਨਹੀਂ ਦਿੱਤੀ ਜਾ ਰਹੀ। ਜਿੱਥੋਂ ਤੱਕ ਪੰਜਾਬ ਦੀਆਂ ਫਸਲਾਂ ਦਾ ਸਵਾਲ ਹੈ, ਸਾਰੀਆਂ ਫਸਲਾਂ ਤੇ ਐਮਐਸਪੀ ਆਲਰੇਡੀ ਦਿੱਤੀ ਜਾ ਰਹੀ ਹੈ। ਫਿਰ ਕੋਈ ਹੋਰ ਮ- ਮੁਸਲ- ਮਸਲੇ ਹੋਣਗੇ ਤਾਂ ਅਸੀਂ ਡੈਫੀਨੇਟਲੀ ਕਿਸਾਨਾਂ ਦੇ ਵਕੀਲ ਬਣਾਂਗੇ, ਅਸੀਂ ਵੀ ਕਿਸਾਨ ਆ।
ਤਾਂ ਲਗਾਤਾਰ ਕਿਸਾਨਾਂ ਦੇ ਵਕੀਲ ਬਣਾਂਗੇ, ਤਾਂ ਅ, ਜੋ ਕਿ ਬੀਜੇਪੀ ਦੇ ਉਮੀਦਵਾਰ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ। ਤਾਂ ਬਣੇ ਰਹੋ Punjab Haryana live ਨਾਲ।